ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ bhadson ਦੇ ਨੇੜੇ ਇੱਕ ਪਿੰਡ ਰਾਏਮਲ ਮਾਜਰੀ, ਜਿੱਥੇ ਕਿ ਅੱਜ ਆਪਾਂ ਤੁਹਾਨੂੰ ਮੇਲਾ ਦਿਖਾਵਾਂਗੇ। Punjab de Mele ਤਿਉਹਾਰ ਕਾਫੀ ਵਧੀਆ ਮੰਨੇ ਜਾਂਦੇ ਆ ਤੇ ਆਪਾਂ ਅੱਜ ਇਸ ਮੇਲੇ ਦੇ ਉੱਤੇ ਇੱਕ ਵਲੌਗ ਬਣਾ ਰਹੇ ਹਾਂ ਛੋਟਾ ਜਿਹਾ। ਹੋਪ ਇਹ ਜਿਹੜਾ ਵਲੌਗ ਆ ਤੁਹਾਨੂੰ ਵਧੀਆ ਲੱਗੇਗਾ। ਤੋ ਚੱਲਦੇ ਹਾਂ ਆਪਾਂ ਹੁਣ ਮੇਲੇ ਦੇ ਵਿੱਚ, ਆਓ ਚੱਲੀਏ। ਹਾਂਜੀ, ਆਪਾਂ ਦਰਸ਼ਨ ਕਰਕੇ ਬਾਹਰ ਆ ਚੁੱਕੇ ਹਾਂ। ਸ਼ਾਮ ਦੇ ਸਾਢੇ ਸੱਤ ਵੱਜ ਚੁੱਕੇ ਆ ਤੇ ਇਸ ਟਾਈਮ ਵੀ ਕਾਫੀ ਜਿਹੜਾ ਦੇਖਣ ਲਈ ਮਿਲ ਰਿਹਾ। ਤੇ ਮੈਨੂੰ ਲੱਗਦਾ ਜਿਹੜਾ ਦਿਨ ਦਾ ਸਮਾਂ ਹੋਊਗਾ, ਦਿਨ ਦੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਰਸ਼ ਉੱਥੇ ਹੋਣਾ, ਕਿਉਂਕਿ ਦਿਨ ਦੇ ਵਿੱਚ ਲੋਕ ਜ਼ਿਆਦਾ ਹੁੰਦੇ ਆ, ਸ਼ਾਮ ਨੂੰ ਲੋਕ ਆਪਣੇ ਘਰਾਂ ਨੂੰ ਜਾਣ ਦੀ ਕੋਸ਼ਿਸ਼ ਕਰਦੇ ਆ। ਕਿਉਂ
ਬਣਾਵਾਂਗੇ ਇੱਕ ਨੇ। ਲੈ ਲੈ ਵੀਡੀਓ, ਹੁਣ ਬਲੌਗ ਲੈਣਗੇ ਬੰਦੇ ਆਉਣੀ ਹੈ। ਕੱਢੇ ਤੈਨੂੰ।
ਬੜੀ ਫਿਰ ਮਿੱਠੇ ਦੇ ਕਰਨੀ।
ਬਹੁਤ ਸਵਾਦ ਹੈ ਮਠਿਆਈ ਇਹਨਾਂ ਦੀ। ਪੂਰੇ ਮੇਲੇ 'ਚ ਮਸ਼ਹੂਰ ਮਠਿਆਈ ਹੈ। ਦੇਖੋ ਵੀ ਕੱਢਦਾ ਮੁੰਡਾ ਜਲੇਬੀ।
ਹਾਂਜੀ, ਆਪਾਂ ਦਰਸ਼ਨ ਕਰਕੇ ਬਾਹਰ ਆ ਚੁੱਕੇ ਹਾਂ ਤੇ ਹੁਣ ਆਪਾਂ ਮੇਲੇ ਦੇ ਅੰਦਰ ਘੁੰਮਣ ਵਾਸਤੇ ਆਏ ਹਾਂ। ਤੇ ਸਪੈਸ਼ਲੀ ਜੇ ਮੇਲੇ ਦੇ ਅੰਦਰ ਜਾ ਕੇ ਸਭ ਤੋਂ ਪਹਿਲਾਂ ਬੰਦੇ ਦਾ ਖਾਣ ਦਾ ਮਨ ਕਰਦਾ ਕਿ ਹਾਂ ਯਾਰ ਪਕੌੜੇ ਖਾਧੇ ਜਾਣ, ਜਲੇਬੀਆਂ ਖਾਧੀਆਂ ਜਾਣ ਗਰਮਾ ਗਰਮ। ਤੇ ਆਓ ਹੁਣ ਆਪਾਂ ਤੁਹਾਨੂੰ ਪਕੌੜੇ ਔਰ ਜਲੇਬੀਆਂ ਚੈੱਕ ਕਰਵਾਉਂਦੇ ਹਾਂ, ਖਵਾਉਂਦੇ ਹਾਂ। ਤੇ ਜੇ ਤੁਹਾਨੂੰ ਲੱਗਿਆ ਕਿ ਹਾਂਜੀ ਤੁਹਾਡਾ ਵੀ ਮਨ ਕਰ ਰਿਹਾ ਜਲੇਬੀਆਂ ਖਾਣ ਦਾ, ਹੋਪ ਤੁਸੀਂ ਮਾਰਕੀਟ ਜਾਇਓ ਤੇ ਆਪਣੀਆਂ ਫਟਾਫਟ ਗਰਮਾ ਗਰਮ ਜਲੇਬੀਆਂ ਔਰ ਪਕੌੜੇ ਖਾਣ ਦੀ ਕੋਸ਼ਿਸ਼ ਕਰਿਓ। ਨਹੀਂ ਤਾਂ ਮਾਤਾ ਨੂੰ ਘਰੇ ਕਹਿ ਦਿਓ ਕਿ ਮਾਤਾ ਪਕੌੜੇ ਬਣਾਓ ਤੇ ਘਰੇ ਪਕੌੜੇ ਖਾਧੇ ਜਾਣ ਫਿਰ।
ਹਾਂਜੀ, ਆਪਾਂ ਟਰਾਈ ਕਰਨ ਲੱਗੇ ਹਾਂ ਜਲੇਬੀਆਂ ਗਰਮ ਗਰਮ। ਕਾਫੀ ਟਾਈਮ ਬਾਅਦ ਆਪਣਾ ਜਲੇਬੀਆਂ ਦਾ ਐਕਸਪੀਰੀਅੰਸ ਫੀਡਬੈਕ ਦੇਵਾਂਗਾ ਕਿੱਦਾਂ ਦਾ ਮੈਨੂੰ ਲੱਗਿਆ ਜਲੇਬੀਆਂ ਖਾ ਕੇ। ਤੇ ਕਿਉਂਕਿ ਜਦੋਂ ਬੰਦਾ ਕਾਫੀ ਟਾਈਮ ਦੇ ਬਾਅਦ ਮੈਨੂੰ ਲੱਗਦਾ ਜਲੇਬੀਆਂ ਖਾਂਦਾ ਤੇ ਦੂਰੋਂ ਦੇਖ ਕੇ ਬੰਦੇ ਦੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ। ਤੁਹਾਨੂੰ ਕਿਵੇਂ ਲੱਗਦਾ ਕਿ ਹਾਂਜੀ ਮੈਨੂੰ ਦੇਖ ਕੇ ਤੁਹਾਡੇ ਮੂੰਹ ਦੇ ਵਿੱਚ ਵੀ ਪਾਣੀ ਆ ਰਿਹਾ? ਤਾਂ ਜਾਓ ਮਾਰਕੀਟ ਜਾਂ ਫਿਰ ਇੱਦਾਂ ਹੁਣ ਮੇਲਿਆਂ ਦਾ ਜਿਹੜਾ ਸਮਾਂ ਚੱਲ ਰਿਹਾ, ਜਿੱਦਾਂ ਕਿ ਹੁਣ ਕਾਫੀ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਮੇਲੇ ਲੱਗ ਰਹੇ ਆ ਅਤੇ ਮੇਲਿਆਂ 'ਤੇ ਜਾ ਕੇ ਬੰਦੇ ਨੂੰ ਜਲੇਬੀਆਂ ਖਾਣ ਦਾ ਮੌਕਾ ਮਿਲਦਾ। ਅਤੇ ਆਪਾਂ ਪਿਛਲਾ ਜਿਹੜਾ ਬਲੌਗ ਬਣਾਇਆ ਸੀ, ਪਿਛਲਾ ਬਲੌਗ ਵੀ ਆਪਾਂ ਨੇ ਬਣਾਇਆ ਸੀਗਾ ਚੰਡੀਗੜ੍ਹ ਸਾਰਸ ਮੇਲੇ ਦੇ ਉੱਤੇ, ਅਤੇ ਉੱਥੇ ਵੀ ਆਪਾਂ ਤੁਹਾਨੂੰ ਕਾਫੀ ਕਾਫੀ ਚੀਜ਼ਾਂ ਦੇ ਨਾਲ ਰੂਬਰੂ ਕਰਾਇਆ ਸੀਗਾ। ਅਤੇ ਇਸ ਹੁਣ ਇਸ ਵਾਰ ਮੈਂ ਖੁਦ ਰੂਬਰੂ ਹੋ ਰਿਹਾ ਜਲੇਬੀਆਂ ਦੇ ਨਾਲ, ਅਤੇ ਜਲੇਬੀਆਂ ਆਪਾਂ ਚੱਕ ਕੇ ਦੇਖਦੇ ਹਾਂ ਜਲੇਬੀਆਂ ਆਪਾਂ ਨੂੰ ਕਿੱਦਾਂ ਦੀਆਂ ਲੱਗੀਆਂ। ਅਤੇ thank you. ਹਾਂਜੀ, ਆਪਾਂ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਮੇਲਾ ਦੇਖਣ ਲਈ ਪਹੁੰਚੇ ਹੋਏ ਸੀਗੇ ਤੇ ਆਪਾਂ ਨੂੰ ਇੱਥੇ ਆਪਣੇ ਕੁਝ ਯਾਰ ਮਿੱਤਰ ਮਿਲਿਆ, ਜਿਨ੍ਹਾਂ ਦੇ ਨਾਲ ਆਪਾਂ ਤੁਹਾਨੂੰ ਰੂਬਰੂ ਕਰਵਾਉਂਦੇ ਆ ਵਨ ਬਾਏ ਵਨ। ਤੇ ਆਜੋ ਮਿਲਦੇ ਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ।
ਕੀ ਨਾਮ ਹੈ? ਅੱਛਾ, ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ,
ਕਿਆ ਕਿਹੜੀ ਜਗ੍ਹਾ ਤੋਂ ਵੀਰੇ ਤੁਸੀਂ?
ਬਰੇ ਪਿੰਡ ਤੋਂ ਵੀਰੇ।
ਬਰੇ ਪਿੰਡ ਤੋਂ। ਓਕੇ, ਤੁਹਾਡਾ ਕੀ ਨਾਮ ਹੈ ਜੀ?
ਨਾਜਰ ਸਿੰਘ ਜੀ।
ਹੈ ਜੀ?
ਨਾਜਰ ਸਿੰਘ।
ਨਾਜਰ ਸਿੰਘ, ਕਿਹੜੀ ਜਗ੍ਹਾ ਤੋਂ?
ਸੰਧਨੌਲੀ ਤੋਂ ਜੀ।
ਧਨੌਲੀ, ਠੀਕ ਹੈ। ਹਾਂਜੀ,
ਮੇਰਾ ਨਾਮ ਸਗਨਪ੍ਰੀਤ ਸਿੰਘ ਹੈ ਜੀ, ਲੋਟ ਪਿੰਡ ਆ ਮੇਰਾ।
ਅੱਛਾ, ਗੁੱਡ। ਹਾਂਜੀ, ਤੁਹਾਡਾ?
ਗੁਰਪ੍ਰੀਤ ਸਿੰਘ, ਪਿੰਡ ਲੋਟ ਵੀਰੇ।
ਅੱਛਾ, ਹਾਂਜੀ, ਉੱਚੀ ਬੋਲੋ ਥੋੜ੍ਹਾ ਜਿਹਾ।
ਜੱਸੂ ਹੈ ਜੀ, ਸੰਧਨੌਲੀ। ਜੱਸੂ ਜੀ, ਜੱਸੂ ਸੰਧਨੌਲੀ ਪਿੰਡ ਤੋਂ। ਹਾਂਜੀ।
ਅੱਛਾ, ਓਕੇ ਓਕੇ, ਉੱਚੀ ਬੋਲੋ, ਕੋਈ ਚੱਕਰ ਨਹੀਂ ਯਾਰ।
ਮੇਰਾ ਨਾਮ ਗੁਰੀ ਹੈ ਵੀਰੇ, ਮੈਂ ਖੰਨੇ ਤੋਂ ਆ, ਮੋਤੀ ਨਗਰ।
ਅੱਛਾ, ਇਹ ਆਪਣੇ ਖਾਸ ਵੀਰੇ ਆ, ਮੈਂ ਵੀ ਖੰਨੇ ਤੋਂ ਆ, ਇਹ ਵੀ ਵੀਰੇ ਹੋਣੀ ਖੰਨੇ ਤੋਂ ਆ। ਇਹ ਆਪਣੇ ਜਾਣੀ ਕਿ ਥੋੜ੍ਹੇ ਜ਼ਿਆਦਾ ਅਜੀਜ਼ ਹੋ ਗਏ, ਨਹੀਂ ਬਾਕੀ ਵੀ ਯਾਰ ਅਜੀਜ਼ ਨੇ, ਤੇ ਇਹ ਆਪਣੇ ਜ਼ਿਆਦਾ ਕਲੋਜ਼ ਹੋ ਗਏ, ਠੀਕ ਹੈ। ਤੇ ਹਾਂਜੀ, ਤੁਸੀਂ?
ਗੁਰਸ਼ਾਨ, ਪਟਿਆਲੇ ਤੋਂ।
ਅੱਛਾ, ਪਟਿਆਲੇ ਤੋਂ। ਇਹ ਆਪਣੇ ਆਏ ਨੇ ਕਾਫੀ ਦੂਰ ਤੋਂ, ਪਟਿਆਲੇ ਤੋਂ।
ਤੇ ਹਾਂਜੀ, ਮੈਂ ਹੁਣ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ, ਤੇ ਜਿੱਦਾਂ ਕਿ ਪਹਿਲਾਂ ਦੇ ਮੇਲੇ ਸੀਗੇ ਹਨਾ, ਅ, ਕਾਫੀ ਟਾਈਮ ਸਰ ਪਹਿਲਾਂ ਜਿਹੜੇ ਪੁਰਾਣੇ ਸੱਭਿਆਚਾਰਕ ਮੇਲੇ ਲੱਗਦੇ ਹੁੰਦੇ ਸੀ, ਉਹ ਮੇਲੇ ਤੇ ਆ ਅੱਜ ਕੱਲ੍ਹ ਦੇ ਮੇਲਿਆਂ ਦੇ ਵਿੱਚ ਕੀ ਅੰਤਰ ਲੱਗਦਾ ਤੁਹਾਨੂੰ?
ਵੀਰੇ, ਐਕਚੁਅਲੀ ਅਸੀਂ ਤਾਂ ਆਪਾਂ ਤਾਂ ਆ ਰਹੇ ਹਾਂ, ਦੋ ਸਾਲ ਤੋਂ ਇੱਥੇ ਆ ਰਹੇ ਹਾਂ, ਤਿੰਨ ਸਾਲ ਤੋਂ।
ਹਾਂਜੀ
ਆ ਕੇ ਬਹੁਤ ਵਧੀਆ ਲੱਗਦਾ ਵਾ। ਬਸ ਸ਼ਾਮ ਦਾ ਟਾਈਮ ਮਿਲਦਾ ਜਿਹੜਾ, ਉਹ ਅਸੀਂ ਆ ਕੇ ਇੱਥੇ ਸਪੈਂਡ ਕਰਦੇ ਹਾਂ। ਬਸ ਸਵੇਰ ਦਾ ਤਾਂ ਸ਼ਡਿਊਲ ਬਹੁਤ ਬਿਜ਼ੀ ਰਹਿੰਦਾ ਵਾ, ਇਸ ਕਰਕੇ ਹੁਣ ਸ਼ਾਮ ਨੂੰ ਅਸੀਂ ਆਏ ਹਾਂ, ਜਿਹੜਾ ਘੰਟਾ ਅੱਧਾ ਘੰਟਾ ਇੰਜੋਏ ਕਰਨਾ ਇੱਥੇ ਅਸੀਂ ਆਰਾਮ ਨਾਲ ਇੰਜੋਏ ਕਰਕੇ ਜਾਵਾਂਗੇ।
ਹਾਂਜੀ। ਵੈਸੇ ਬੜੀ ਵਧੀਆ ਗੱਲ ਕਹੀ ਆ ਵੀਰੇ ਨੇ, ਜਿੱਦਾਂ ਕਿ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ ਭੱਜ ਦੌੜ ਦਾ, ਹਰ ਇੱਕ ਬੰਦਾ ਆਪਣੇ ਕੰਮ ਦੇ ਕਾਰ ਦੇ ਪਿੱਛੇ ਭੱਜਿਆ ਜਾ ਰਿਹਾ ਹਨਾ, ਤੇ ਉਹਨੂੰ ਕੀ ਆ ਜ਼ਿੰਦਗੀ ਦੇ ਵਿੱਚ ਆਪਣੀ ਪਰਸਨਲ ਲਾਈਫ ਨੂੰ ਜਿਉਣ ਦਾ ਮੌਕਾ ਨਹੀਂ ਮਿਲਦਾ। ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਜਿਹੜੇ ਪ- ਪੁਰਾਣੇ ਟਾਈਮਾਂ ਤੋਂ ਜਿਹੜੇ ਮੇਲੇ ਚੱਲਦੇ ਆ ਰਹੇ ਆ, ਸੱਭਿਆਚਾਰਕ ਮੇਲੇ, ਉਹ ਉਹਨਾਂ ਤੇ ਜਾ ਕੇ ਸਾਨੂੰ ਜਿਹੜਾ ਆਨੰਦ ਮਿਲਦਾ, ਗਰਮਾ ਗਰਮ ਬੇਸਿਕਲੀ ਪਕੌੜੇ, ਸਪੈਸ਼ਲੀ ਪਕੌੜੇ ਖਾਣ ਦਾ ਜਿਹੜਾ ਆਨੰਦ ਮਿਲਦਾ, ਗਰਮਾ ਗਰਮ ਜਲੇਬੀਆਂ ਹਨਾ, ਉਹ ਸਾਨੂੰ ਘਰੇ ਬਹਿ ਕੇ ਓਨਾ ਆਨੰਦ ਨਹੀਂ ਆਉਂਦਾ। ਸਾਨੂੰ ਆਪਣੇ ਯਾਰਾਂ ਦੋਸਤਾਂ ਦੇ ਨਾਲ ਕ- ਬਹਿ ਕੇ ਘੁੰਮਣਾ, ਦੁਕਾਨਾਂ ਤੇ ਗੇੜੀ ਸ਼ੇੜੀ ਮਾਰਨੀ, ਇਹ ਚੀਜ਼ਾਂ ਦਾ ਨਾ ਜਿਹੜਾ ਵੱਖਰਾ ਹੀ ਆਨੰਦ ਆ, ਤੇ ਇਹ ਪੰਜਾਬ ਦੇ ਵਿੱਚ ਹੀ ਮਿਲਦਾ ਮਿਲ ਸਕਦਾ ਸਾਨੂੰ, ਹੋਰ ਕਿਸੇ ਦੇਸ਼ ਵਿੱਚ ਮੈਨੂੰ ਲੱਗਦਾ ਨਹੀਂ ਮਿਲ ਸਕਦਾ ਹਨਾ। ਕਿੱਦਾਂ ਜੀ, ਕਿੱਦਾਂ ਲੱਗਿਆ ਫਿਰ ਤੁਹਾਨੂੰ ਸਾਰਿਆਂ ਨੂੰ? ਵਧੀਆ ਲੱਗਿਆ?
ਬਹੁਤ ਵਧੀਆ ਜੀ।
ਵਧੀਆ ਜੀ।
ਓਕੇ ਜੀ, ਮਿਲਦੇ ਹਾਂ ਆਪਾਂ ਅਗਲੇ ਆਪਾਂ ਨੈਕਸਟ ਵਲੌਗ ਦੇ ਵਿੱਚ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਤੁਸੀਂ ਵੀ ਕਰ ਲਿਓ ਵੀਰੇ, ਅ, Rav Dhaliwal vlogs. ਮਿਲਦੇ ਹਾਂ ਅਗਲੀ ਵੀਡੀਓ 'ਚ।